ਨੰਬਰ ਚੌਥਾ, ਜਿਹੜਾ PSIEC ਦੇ ਫੋਕਲ ਪੁਆਇੰਟਸ ਦਾ ਪਲਾਟਸ ਦੀ ਫਰੈਗਮੈਂਟੇਸ਼ਨ ਦਾ ਮੁੱਦਾ ਸੀ, ਇਹ ਐਸਾ ਇੱਕ ਮੁੱਦਾ ਸੀ ਜਿਹੜਾ ਪਿਛਲੇ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ। ਇਹਦੇ ਵਿੱਚ ਅਸੀਂ ਬੜਾ ਇੱਕ ਸ਼ਾਨਦਾਰ, ਜਾਣੀ ਕਿ ਇਹ ਸਮਝ ਲਓ ਵੀ ਇੰਡਸਟਰੀ ਦੇ ਲਈ ਇਸ ਤੋਂ ਵਧੀਆ ਕੋਈ ਖੁਸ਼ਖਬਰੀ ਨਹੀਂ ਹੋ ਸਕਦੀ ਕਿ ਜਿੱਥੇ ਕਿਤੇ ਵੀ industrial ਪਲਾਟਸ ਨੇ PSIEC ਦੇ, ਉਸ ਪਲਾਟਸ ਦੀ ਜਿਹੜੀ ਹੁਣ ਵੰਡ ਹੈ, ਜੇਕਰ ਇੱਕ ਪਿਓ ਦੇ ਦੋ ਬੱਚੇ ਨੇ ਤੇ ਉਹਨੇ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲਾਟ ਦੇਣਾ ਹੈ, ਤੇ ਉਹ ਹੁਣ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲਾਟ ਦੇ ਸਕਦਾ ਹੈ, ਪਰ ਉਹਦੀ ਕੁਝ ਜਿਹੜੀਆਂ ਸ਼ਰਤਾਂ ਨੇ ਉਹ ਫੋਲੋ ਕਰਨੀਆਂ ਪੈਣਗੀਆਂ। ਇੱਕ ਤਾਂ ਇਹ ਕਿ ਜਿਹੜਾ ਪਲਾਟ ਹੋਵੇ ਉਹ ਮਿਨੀਮਮ 40 ਫੁੱਟ ਰੋਡ ਦੇ ਉੱਤੇ ਆਂਦਾ ਹੋਵੇ। ਦੂਸਰਾ, ਜਿਹੜੀ ਉਹਦੀ ਵਿਡਥ ਹੈ, ਉਹਦੀ ਵਿਡਥ ਤੋਂ ਉਹਦੀ ਲੈਂਥ ਹੈ ਜਿਹੜੀ 1:3 ਚ ਹੋਵੇ। ਮਤਲਬ ਜੇ ਉਹਦਾ 10 ਫੁੱਟ ਫਰੰਟ ਹੋਵੇ, ਐਗਜ਼ਾਮਪਲ ਦੇ ਰਹੇ ਹਾਂ, ਤਾਂ ਉਹਦੀ ਬੈਕ 30 ਫੁੱਟ ਚਾਹੀਦੀ ਹੈ, 30 ਤੋਂ ਜ਼ਿਆਦਾ ਨਹੀਂ ਚਾਹੀਦੀ। ਜਿਹੜੇ ਆਪਣੇ ਇਹ ਪਾਲਿਸੀ ਅਸੀਂ ਲੈ ਕੇ ਆਏ ਹਾਂ ਫਰੈਗਮੈਂਟੇਸ਼ਨ ਦੀ, ਇਹ ਸਿਰਫ ਫ੍ਰੀ ਹੋਲਡ ਪਲਾਟਸ ਦੇ ਉੱਤੇ ਲਾਗੂ ਹੈ, ਇਹ ਲੀਜ਼ ਹੋਲਡ ਪਲਾਟਸ ਤੇ ਲਾਗੂ ਨਹੀਂ। ਜੇ ਕਿਸੇ ਨੇ ਹੁਣ ਇਹ ਪਲਾਟਸ ਨੂੰ ਫਰੈਗਮੈਂਟ ਕਰਨਾ, ਉਹਨੂੰ ਲੀਜ਼ ਹੋਲਡ ਤੋਂ ਇਹ ਪਲਾਟਸ ਨੇ ਜਿਹੜੇ ਫ੍ਰੀ ਹੋਲਡ ਕਰਵਾਉਣੇ ਪੈਣਗੇ। ਜਿਹੜਾ ਅਸੀਂ ਫੀਸ ਰੱਖੀ ਹੈ, ਬੜੀ ਨੋਮੀਨਲ ਚਾਰਜ ਰੱਖਿਆ। ਜੋ ਕਰੰਟ ਰਿਜ਼ਰਵ ਪ੍ਰਾਈਸ ਹੋਊਗਾ ਅੱਜ ਦਾ, ਉਹਦਾ 5% ਹੈ ਜਿਹੜਾ ਜਾਣੀ ਕਿ ਫਰੈਗਮੈਂਟੇਸ਼ਨ ਕਰਨ ਦੇ ਲਈ ਉਸ ਟੋਟਲ ਪਲਾਟ ਦਾ ਜੋ 5% ਵੈਲਿਊ ਬਣਦੀ ਹੋਊਗੀ, ਉਹ ਪੇ ਕਰਨੀ ਹੋਊਗੀ। 40-60 ਰੇਸ਼ੋ 'ਚ ਪਹਿਲਾਂ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਸਾਹਿਬ ਡਿਫਾਈਨ ਕਰ ਚੁੱਕੇ ਨੇ। ਪੇਰੈਂਟ ਪਲਾਟ ਹੋਲਡਰ ਜੇ ਉਹਨੇ ਵਿਦਇਨ ਫੈਮਿਲੀ, ਜਿਹਨੂੰ ਮੰਨ ਲਓ ਫਸਟ ਟਾਈਮ ਪਲਾਟ ਅਲਾਟ ਹੋਇਆ ਸੀ, ਅਗਰ ਉਹਨੇ ਆਪਣੀ ਫੈਮਿਲੀ ਦੇ ਵਿੱਚ ਇਹ ਪਲਾਟ ਟਰਾਂਸਫਰ ਕਰਨਾ ਹੈ, ਮਤਲਬ ਫਰੈਗਮੈਂਟ ਕਰਕੇ ਵੇਚਣਾ ਹੈ, ਤਾਂ ਉਹਨੂੰ ਅਸੀਂ 50% ਡਿਸਕਾਊਂਟ ਵੀ ਦੇ ਰਹੇ ਹਾਂ। ਇਹਦੇ ਤੇ ਡਿਸਕਾਊਂਟਡ ਫੀਸ ਆ, ਉਹਦੇ ਤੇ ਵੇਵ ਆਫ ਕਰ ਰਹੇ ਹਾਂ ਅਸੀਂ, ਤਾਂ ਉਹਨੂੰ ਜਾਣੀ ਕਿ 5% ਦੀ ਬਜਾਏ 2.5% ਇਹਦੇ ਤੇ ਭਰਨਾ ਪਊਗਾ। ਤੇ ਇਹਦੀ ਸਾਰੇ ਟੋਟਲ ਜਿਹੜੀ ਇਹਦੀ ਫਾਈਲ ਪ੍ਰੋਸੈਸਿੰਗ ਹੈ, ਉਹਦੀ ਬੜੀ ਨੋਮੀਨਲ ਜਿਹੀ 10,000 ਰੁਪਏ ਅਸੀਂ ਡਿਪਾਰਟਮੈਂਟ ਦੀ ਫੀਸ ਰੱਖੀ ਹੈ।